ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਚੱਲਦੇ ਕੀਰਤਨ ਦੇ ਵਿੱਚ ਰਾਗੀ ਸਿੰਘ ਹੋ ਗਿਆ ਤੱਤਾ ਅਤੇ ਗੁੱਸੇ ਦੇ ਵਿੱਚ ਕਹਿ ਬੈਠਾ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਸਾਰੇ ਸੋਚਣ ਦੇ ਲਈ ਮਜਬੂਰ ਹੋ ਗਏ। ਦਰਅਸਲ ਇਹ ਘਟਨਾ ਹੈ ਅੰਮ੍ਰਿਤਸਰ ਦੀ। ਉੱਥੋਂ ਦੇ ਹਜ਼ੂਰੀ ਰਾਗੀ ਜਦੋਂ ਚੱਲਦੇ ਕੀਰਤਨ ਦੇ ਵਿੱਚ ਹੀ ਗਰਮ ਹੋ ਗਏ ਤੇ ਗੁੱਸੇ ਦੇ ਵਿੱਚ ਕੁਝ ਐਸੀਆਂ ਗੱਲਾਂ ਕਹੀਆਂ ਜਿਸ ਨੂੰ ਸੁਣ ਕੇ ਤੁਸੀਂ ਵੀ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਅਸੀਂ ਕਰ ਕੀ ਰਹੇ ਹਾਂ, ਅਸੀਂ ਕਰਨਾ ਕੀ ਹੈ ਤੇ ਕਰ ਕੀ ਰਹੇ ਹਾਂ। ਸਾਧ ਸੰਗਤ ਜੀ, ਇੱਕ ਬਹੁਤ ਵੱਡੇ ਸੇਠ ਦੇ ਘਰ ਵਿਆਹ ਦਾ ਪ੍ਰੋਗਰਾਮ ਸੀ, ਉਸ ਦੇ ਬੇਟੇ ਦੀ ਸ਼ਾਦੀ ਸੀ। ਸ਼ਹਿਰ ਦੇ ਹਰ ਇੱਕ ਅਮੀਰ ਬੰਦੇ ਨੂੰ ਬੁਲਾਇਆ ਹੋਇਆ ਸੀ। ਸ਼ਗਨ ਦਾ ਪ੍ਰੋਗਰਾਮ ਸੀ। ਹਜ਼ੂਰੀ ਰਾਗੀ ਭਾਈ ਗਗਨਦੀਪ ਸਿੰਘ, ਉਹਨਾਂ ਨੂੰ ਵੀ ਬੁਲਾਇਆ ਗਿਆ ਕੀਰਤਨ ਕਰਨ ਵਾਸਤੇ। ਸਾਧ ਸੰਗਤ ਜੀ, ਆਪਾਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰੂ ਤਾਂ ਮੰਨਦੇ ਹਾਂ, ਪਰ ਸਿਰਫ ਤੇ ਸਿਰਫ ਆਪਣੀਆਂ ਜ਼ਰੂਰਤਾਂ ਦੇ ਲਈ ਫੋਰਮੈਲਟੀਆਂ ਜ਼ਰੂਰ ਕਰਦੇ ਹਾਂ, ਪਰ ਕਦੇ ਆਪਾਂ ਦਿਲੋਂ ਸਤਿਕਾਰ ਨਹੀਂ ਕੀਤਾ ਤੇ ਉਹੀ ਕੰਮ ਕੀਤਾ ਉਸ ਸ਼ਹਿਰ ਦੇ ਅਮੀਰ ਸੇਠ ਨੇ। ਰਾਗੀ ਸਿੰਘ ਨੂੰ ਬੁਲਾਇਆ ਗਿਆ, ਸ਼ਗਨ ਦਾ ਪ੍ਰੋਗਰਾਮ ਸੀ, ਸਹਿਜ ਪਾਠ ਨਹੀਂ ਰਖਾਇਆ ਉਸਨੇ, ਸਿਰਫ ਤੇ ਸਿਰਫ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਅਤੇ ਕਾਹਲੀ ਦੇ ਵਿੱਚ ਕਿ ਜਲਦੀ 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 ਪੜ੍ਹੋ, ਉਸ ਤੋਂ ਬਾਅਦ ਅਸੀਂ ਸਾਡੇ ਰਿਸ਼ਤੇਦਾਰਾਂ ਨੂੰ ਵੀ ਦੇਖਣਾ ਹੈ, ਕਿਉਂਕਿ ਸ਼ਗਨ ਤੋਂ ਬਾਅਦ ਰਿਸੈਪਸ਼ਨ ਦੀ ਪਾਰਟੀ ਉਹਨਾਂ ਨੇ ਰੱਖੀ ਹੋਈ ਸੀ। ਉਹਨਾਂ ਦੇ ਮਨ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਰਧਾ ਨਹੀਂ ਸੀ ਕਿ ਅਸੀਂ ਬੈਠ ਕੇ ਬਾਣੀ ਨੂੰ ਸੁਣੀਏ, ਅਸੀਂ ਰਾਗੀ ਸਿੰਘ ਨੂੰ ਬੁਲਾਇਆ ਹੈ, ਉਹਨਾਂ ਕੋਲੋਂ ਕੀਰਤਨ ਸੁਣੀਏ। ਨਹੀਂ, ਸਿਰਫ ਤੇ ਸਿਰਫ ਇੱਕ ਫੋਰਮੈਲਿਟੀ ਦੇ ਲਈ। ਸਾਰੇ ਪ੍ਰਾਹੁਣੇ ਆ ਕੇ ਬੈਠ ਗਏ। ਉਹਨੇ ਲੜਕੇ ਦਾ ਸ਼ਗਨ ਪੈਣ ਵਾਲਾ ਸੀ ਤਾਂ ਆਪ ਉਹ ਸੇਠ ਉੱਠ ਕੇ ਰਾਗੀ ਸਿੰਘ ਦੇ ਕੰਨ ਵਿੱਚ ਕਹਿਣ ਲੱਗਿਆ ਕਿ ਰਾਗੀ ਸਿੰਘ ਇਹ ਸੋਚਣ ਲੱਗਿਆ ਕਿ ਸੇਠ ਮੈਨੂੰ ਕੀ ਕਹਿਣ ਆਇਆ ਹੈ। ਸੇਠ ਨੇ ਆ ਕੇ ਰਾਗੀ ਸਿੰਘ ਨੂੰ ਕਿਹਾ ਕਿ ਭਾਈ ਸਾਹਿਬ, ਜਲਦੀ ਜਲਦੀ ਸ਼ਲੋਕ ਪੜ੍ਹ ਦਿਓ ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈ। ਤਾਂ ਰਾਗੀ ਸਿੰਘ ਨੇ ਸ਼ਲੋਕ ਪੜ੍ਹਨੇ ਸ਼ੁਰੂ ਕੀਤੇ। ਤਾਂ ਇੰਨੇ ਵਿੱਚ ਫੇਰ ਉਹ ਸੇਠ ਉੱਠ ਕੇ ਆਇਆ ਕਿ ਭਾਈ ਸਾਹਿਬ, ਤੁਸੀਂ ਥੋੜ੍ਹੀ ਕਾਹਲੀ ਕਰੋ, ਸਾਡੇ ਰਿਸ਼ਤੇਦਾਰ ਸਾਨੂੰ ਉਡੀਕ ਰਹੇ ਨੇ। ਤਾਂ ਜਿਵੇਂ ਤਿਵੇਂ ਕਰਕੇ ਤਿੰਨ ਸ਼ਬਦ ਪੜ੍ਹੇ ਅਤੇ ਉਸ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਕੀਤਾ।
ਅਤੇ ਸਮਾਪਤੀ ਕਰ ਦਿੱਤੀ। ਤਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਕੀ ਹੋਇਆ? ਰਾਗੀ ਸਿੰਘ ਨੇ ਕਿਹਾ ਕਿ ਸੇਠ ਜੀ, ਹੁਣ ਤੁਸੀਂ ਸਾਨੂੰ ਸਾਡੀ ਭੇਟਾ ਦਿਓ ਤੇ ਅਸੀਂ ਜਾਈਏ। ਤਾਂ ਉਸ ਸੇਠ ਨੇ ਰਾਗੀ ਸਿੰਘ ਨੂੰ 2100 ਰੁਪਈਆ ਭੇਟਾ ਦੇ ਦਿੱਤੀ। ਤਾਂ ਉਸ ਤੋਂ ਬਾਅਦ ਰਾਗੀ ਸਿੰਘ ਨੇ ਕਿਹਾ ਕਿ ਭਾਈ ਸਾਹਿਬ, ਇਹ ਤਾਂ ਬਿਲਕੁਲ ਹੀ ਥੋੜ੍ਹੀ ਹੈ, ਕਿਉਂਕਿ ਅਸੀਂ ਤਿੰਨ ਜਣੇ ਹਾਂ, ਗੱਡੀ ਲੈ ਕੇ ਵੀ ਆਏ ਹਾਂ, 500-700 ਰੁਪਈਆ ਦਾ ਗੱਡੀ ਦਾ ਤੇਲ ਹੀ ਲੱਗ ਜਾਂਦਾ ਹੈ, ਤਬਲੇ ਵਾਲੇ ਸਿੰਘ ਨੂੰ ਵੀ ਅਸੀਂ ਦੇਣੇ ਆ, ਸਾਨੂੰ ਤਾਂ 1000 ਰੁਪਈਆ ਹੀ ਆਇਆ। ਤਾਂ ਉਸ ਤੋਂ ਬਾਅਦ ਉਹ ਸੇਠ ਕਹਿਣ ਲੱਗਿਆ, ਤੁਸੀਂ ਧਰਮ ਨੂੰ ਧੰਦਾ ਬਣਾ ਰੱਖਿਆ, ਤਿੰਨ ਤਾਂ ਤੁਸੀਂ ਸ਼ਬਦ ਪੜ੍ਹੇ ਆ, 2100 ਥੋੜ੍ਹਾ, ਚੁੱਪ ਕਰਕੇ ਲੈ ਲਓ। ਤਾਂ ਸਾਧ ਸੰਗਤ ਜੀ, ਉਹ ਰਾਗੀ ਸਿੰਘ ਬਹੁਤ ਜ਼ਿਆਦਾ ਨਿਰਾਸ਼ ਹੋਏ ਅਤੇ ਉਹਨਾਂ ਨੇ ਗੁਰੂ ਦਾ ਭਾਣਾ ਮੰਨ ਕੇ ਉਹ ਭੇਟਾ ਫੜ ਲਈ। ਸ਼ਾਮ ਨੂੰ ਉਹੀ ਪ੍ਰੋਗਰਾਮ ਸੀ, ਰਿਸੈਪਸ਼ਨ ਦੀ ਪਾਰਟੀ ਸੀ, ਸਾਰੇ ਉਹਨਾਂ ਦੇ ਪ੍ਰਾਹੁਣੇ ਆਏ ਹੋਏ ਸੀ ਤੇ ਉੱਥੇ ਉਹਨਾਂ ਨੇ ਇੱਕ ਸਿੰਗਰ ਸੱਦਿਆ। ਉਹ ਸਿੰਗਰ ਉਹਨਾਂ ਦੀਆਂ ਧੀਆਂ ਭੈਣਾਂ ਦੇ ਵੱਲ ਗੰਦੇ ਇਸ਼ਾਰੇ ਕਰ ਕਰਕੇ ਗਾਣੇ ਗਾਵੇ ਅਤੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਨਾਲ ਨਚਾਵੇ ਆਪਦੇ, ਤੇ ਉਸ ਸਿੰਗਰ ਦੇ ਉੱਪਰੋਂ ਉਹੀ ਸੇਠ 500-500 ਦੇ ਨੋਟਾਂ ਦੀ ਗੁੱਟੀ ਸਿੱਟ ਰਿਹਾ ਸੀ। ਤੇ ਸ਼ਾਮ ਨੂੰ ਉਹ ਗ੍ਰੰਥੀ ਸਿੰਘ ਵੀ ਉੱਥੇ ਪਹੁੰਚਿਆ ਹੋਇਆ ਸੀ ਤੇ ਗ੍ਰੰਥੀ ਸਿੰਘ ਵੀ ਇਹ ਕਹਿਣ ਲੱਗਾ ਕਿ ਭਾਈ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਦੱਸਣ ਜਾ ਰਿਹਾ, ਤੁਸੀਂ ਗੁੱਸਾ ਨਾ ਕਰਿਓ ਕਿ ਮੈਂ ਤੁਹਾਨੂੰ ਗੁਰੂ ਦੀ ਸਿਫਤ ਸਲਾਹ ਸੁਣਾ ਰਿਹਾ ਸੀ, ਤੁਸੀਂ ਮੈਨੂੰ 2100 ਦੇਣ ਲੱਗੇ ਵੀ ਇਹ ਕਿਹਾ ਕਿ ਤੁਸੀਂ ਤਾਂ ਧਰਮ ਨੂੰ ਧੰਦਾ ਬਣਾ ਰੱਖਿਆ। ਹਾਲਾਂਕਿ ਮੈਂ ਗੁਰੂ ਘਰ ਦਾ ਵਜ਼ੀਰ ਹਾਂ, ਮੈਂ ਗੁਰੂ ਦੇ ਵਚਨ ਆਪ ਜੀ ਨੂੰ ਸੁਣਾ ਰਿਹਾ ਸੀ ਤੇ ਤੁਸੀਂ ਮੈਨੂੰ 2100 ਦਿੰਦੇ ਹੋਏ ਵੀ ਤੁਹਾਡਾ ਜੀ ਔਖਾ ਹੁੰਦਾ ਸੀ। ਤੇ ਹੁਣ ਇਹ ਸਿੰਗਰ ਜੋ ਆਪ ਨਸ਼ੇ ਦੇ ਵਿੱਚ ਰੱਜਿਆ ਹੋਇਆ ਹੈ, ਤੁਹਾਡੀਆਂ ਧੀਆਂ ਭੈਣਾਂ ਦੇ ਵੱਲ ਗੰਦੇ ਇਸ਼ਾਰੇ ਕਰ ਕਰਕੇ ਗਾਣੇ ਗਾ ਰਿਹਾ ਹੈ ਤੇ ਉਸ ਨੂੰ ਨਾਲ ਨਚਾ ਰਿਹਾ ਹੈ, ਤੇ ਤੁਸੀਂ ਬਹੁਤ ਖੁਸ਼ ਹੋ ਰਹੇ ਹੋ, ਤੁਸੀਂ ਉਸ ਦੇ ਉੱਪਰ 500-500 ਦੇ ਨੋਟਾਂ ਦੀ ਗੁੱਟੀ ਸਿੱਟ ਰਹੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਡੀ ਜ਼ਮੀਰ ਕਿੱਥੇ ਹੈ? ਤੇ ਸਾਧ ਸੰਗਤ ਜੀ, ਜਦੋਂ ਸੇਠ ਨੇ ਇਹ ਗੱਲ ਸੁਣੀ ਤਾਂ ਉਹ ਬਹੁਤ ਸ਼ਰਮਿੰਦਾ ਹੋਇਆ ਅਤੇ ਉਹ ਰਾਗੀ ਸਿੰਘ ਦੇ ਕੋਲੋਂ ਮਾਫੀ ਮੰਗਣ ਗਿਆ ਕਿ ਭਾਈ ਸਾਹਿਬ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਸਾਡੀ ਅਕਲ ਤੇ ਪਰਦਾ ਪਿਆ ਹੋਇਆ ਹੈ, ਅਸੀਂ ਕੀ ਕਰੀਏ। ਸੋ ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਤਾਂ ਗੁਰੂ ਦੀ ਗੱਲ ਦੱਸੇ, ਸਾਨੂੰ ਸਿੱਧੇ ਰਸਤੇ ਪਾਵੇ, ਉਸ ਨੂੰ ਤਾਂ ਅਸੀਂ 2100 ਦਿੰਦੇ ਹੋਏ ਵੀ ਸੰਕੋਚ ਕਰਦੇ ਹਾਂ ਕਿ ਜੀ 2100 ਤਾਂ ਬਹੁਤ ਜ਼ਿਆਦਾ ਹੈ, ਇੰਨੇ ਪੈਸੇ ਤੁਸੀਂ ਕੀ ਕਰਨੇ ਆ। ਤੇ ਜਿਹੜਾ ਕੋਈ ਗੰਦੇ ਗਾਣੇ ਗਾਵੇ, ਉਸ ਨੂੰ ਨਾਲੇ 5-6 ਲੱਖ ਰੁਪਇਆ ਦਿੰਦੇ ਹਾਂ, ਨਾਲੇ ਉਹ ਸਾਡੀਆਂ ਧੀਆਂ ਭੈਣਾਂ ਵੱਲ ਇਸ਼ਾਰੇ ਕਰ ਕਰਕੇ ਗੰਦੇ ਗਾਣੇ ਗਾਉਂਦਾ। ਸੋ ਸਾਧ ਸੰਗਤ ਜੀ, ਆਪਾਂ ਨੂੰ ਸੋਚਣਾ ਚਾਹੀਦਾ। ਫਿਰ ਆਪਾਂ ਕਹਿ ਦਿੰਦੇ ਹਾਂ ਜੀ ਕਿ ਗ੍ਰੰਥੀ ਸਿੰਘ ਦੇ ਬੱਚੇ ਗ੍ਰੰਥੀ ਕਿਉਂ ਨਹੀਂ ਬਣਦੇ ਤੇ ਰਾਗੀ ਸਿੰਘ ਦੇ ਬੱਚੇ ਰਾਗੀ ਕਿਉਂ ਨਹੀਂ ਬਣਦੇ। ਆਹੀ ਕਾਰਨ ਹੈ।
ਤੁਸੀਂ ਦੇਖਿਆ ਹੋਣਾ ਕਿੰਨੇ ਹੀ ਰਾਗੀ, ਕਿੰਨੇ ਹੀ ਗ੍ਰੰਥੀ, ਕਿੰਨੇ ਹੀ ਢਾਡੀ ਅੱਜ ਸਿੰਗਰ ਬਣੇ ਬੈਠੇ ਨੇ। ਦਲੇਰ ਮਹਿੰਦੀ ਬਹੁਤ ਵੱਡਾ ਪੰਜਾਬੀ ਸਿੰਗਰ ਹੈ, ਕਿਸੇ ਟਾਈਮ 'ਚ ਉਹ ਰਾਗੀ ਹੁੰਦਾ ਸੀ। ਤੁਸੀਂ ਉਸ ਦੀ ਇੰਟਰਵਿਊ ਕੱਢ ਕੇ ਸੁਣ ਲਿਓ ਨੈੱਟ ਤੋਂ। ਮੀਕਾ ਸਿੰਘ ਦਲੇਰ ਮਹਿੰਦੀ ਦਾ ਭਰਾ ਹੈ। ਮੀਕਾ ਸਿੰਘ ਦਲੇਰ ਮਹਿੰਦੀ ਦੇ ਜੋ ਫਾਦਰ ਸਾਹਿਬ ਸੀ, ਉਹ ਗ੍ਰੰਥੀ ਸਿੰਘ ਸੀ। ਨਛੱਤਰ ਗਿੱਲ ਖੁਦ ਢਾਡੀ ਸਿੰਘ ਸੀ। ਹਰਭਜਨ ਮਾਨ, ਗੁਰਸੇਵਕ ਮਾਨ, ਇਹ ਢਾਡੀ ਵਾਰਾਂ ਗਾਉਂਦੇ ਹੁੰਦੇ ਸੀ। ਨਿਮਰਤ ਖੈਰਾ ਪੰਜਾਬੀ ਸਿੰਗਰ ਹੈ, ਕੀਰਤਨ ਕਰਦੀ ਹੁੰਦੀ ਸੀ। ਮਿਸ ਪੂਜਾ ਕੀਰਤਨ ਕਰਦੀ ਹੁੰਦੀ ਸੀ। ਉਹ ਕੀਰਤਨ ਨੂੰ ਛੱਡ ਕੇ ਗਾਣੇ ਵਾਲੇ ਪਾਸੇ ਕਿਉਂ ਆ ਗਏ? ਇਸ ਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਕੀਰਤਨ ਕਰਨ ਵਾਲੇ ਨੂੰ ਅਸੀਂ 1100 1500 ਦਿੰਦੇ ਹਾਂ ਅਤੇ ਗਾਣੇ ਗਾਉਣ ਵਾਲੇ ਨੂੰ ਅਸੀਂ 5-5 ਲੱਖ ਵੀ ਦਿੰਦੇ ਹਾਂ। ਅਤੇ ਸਾਧ ਸੰਗਤ ਜੀ, ਆਪਾਂ ਨੂੰ ਸੋਚਣਾ ਹੈ, ਜੇਕਰ ਆਪਾਂ ਆਪਣੇ ਰਾਗੀ ਸਿੰਘ, ਗ੍ਰੰਥੀ ਸਿੰਘ ਬਚਾਉਣੇ ਆ ਨਾ, ਤਾਂ ਆਪਾਂ ਨੂੰ ਇਸ ਵਿਸ਼ੇ 'ਤੇ ਪੂਰੀ ਡੂੰਘਾਈ ਦੇ ਨਾਲ ਸੋਚਣਾ ਪੈਣਾ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।